ਸਤਿਨਾਮ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਅੰਦਰ ਸੱਚਾ ਲੇਹਾਂ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਚਾਂ ਗੁਰ ਦੇਖਾਂ ਸਾਹਮਣੇ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਗੁਰੂ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੀ ਕਥਾ ਸਰਵਣ ਕਰਦੇ ਹੋ, ਆਪਣਾ ਜੀਵਨ ਸਫਲਾ ਕਰਦੇ ਹੋ। ਸੋ ਆਰੰਭ ਵਿੱਚ ਹੀ ਆਪ ਜੀ ਦੇ ਚਰਨਾਂ 'ਚ ਬੇਨਤੀ ਕਰ ਦਈਏ, ਭਾਈ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਭਾਈ ਜਰੂਰ ਕਰਿਓ, ਜਰੂਰ ਦਾਸਾਂ ਦੀ ਬੇਨਤੀ ਪ੍ਰਵਾਨ ਕਰਿਓ। ਲਾਈਕ, ਸ਼ੇਅਰ, ਕਮੈਂਟਸ ਵੀ ਜਰੂਰ ਕਰਿਆ ਕਰੋ। ਬੇਨਤੀ ਪ੍ਰਵਾਨ ਕਰ ਲਈ ਉਸ ਪਿਆਰੀ ਸਾਧ ਸੰਗਤ। ਆਓ ਗੁਰੂ ਚਰਨਾਂ ਨਾਲ ਜੁੜੀਏ। ਪੰਚਮ ਗੁਰੂ ਨਾਨਕ ਕਿਰਪਾ ਕਰ ਰਹੇ ਮਹਾਰਾਜ, ਕਹਿੰਦੇ ਨੇ, ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਕਹਿੰਦੇ ਜੋ ਵੀ ਸੇਵਕ ਪਰਮੇਸ਼ਰ ਦਾ ਸੇਵਕ ਹੈ, ਵਾਹਿਗੁਰੂ ਦਾ ਸੇਵਕ ਹੈ, ਸਿੱਖ ਸਤਿਗੁਰੂ ਕਾ ਪਿਆਰਾ ਹੈ, ਮਹਾਰਾਜ ਕਹਿੰਦੇ ਨੇ ਜਿਹੜਾ ਗੁਰੂ ਦੇ ਗ੍ਰਹਿ, ਗੁਰੂ ਦੇ ਘਰ ਜੋ ਰਹਿੰਦਾ ਹੈ, ਗੁਰ ਕੇ ਗ੍ਰਹਿ, ਗ੍ਰਹਿ ਜਿਹੜਾ ਸੇਵਕ ਜਿਹੜਾ ਉਹਦੇ ਘਰ ਵਿੱਚ ਰਹਿੰਦਾ ਹੈ ਨਾ, ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ।
ਗੁਰੂ ਦੀ ਆਗਿਆ ਨੂੰ ਮਨ ਕਰਕੇ ਸਮਝਦਾ ਹੈ, ਸੰਭਾਲਦਾ ਹੈ। ਗੁਰੂ ਜੀ ਨੇ ਕੀ ਕਿਹਾ, ਕਿਸ ਤਰ੍ਹਾਂ ਜੀਵਨ 'ਚ ਸੇਧ ਲੈਣੀ ਹੈ, ਕਿਸ ਤਰ੍ਹਾਂ ਆਪਣੇ ਜੀਵਨ ਨੂੰ ਤਾਰਨਾ ਹੈ, ਆਪਣੇ ਆਪ ਨੂੰ ਤਾਰਨਾ ਹੈ ਭਵਸਾਗਰ ਤੋਂ। ਗੁਰੂ ਦੇ ਗ੍ਰਹਿ ਵਿੱਚ ਬੈਠ ਕੇ, ਜਿਹੜਾ ਗ੍ਰਹਿ ਮਤਲਬ ਘਰ ਹੁੰਦਾ, ਗ੍ਰਹਿ ਉਹਨੂੰ ਘਰ ਕਹਿੰਦੇ, ਘਰ ਨੂੰ ਕਹਿੰਦੇ ਨੇ। ਜਿਹੜਾ ਸੇਵਕ ਉਹਦੇ ਘਰ ਵਿੱਚ ਬੈਠ ਕੇ, ਭਾਵ ਜਿਹਦੀ ਬਾਣੀ ਹੈ ਨਾ, ਉਹਦਾ ਘਰ ਹੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਾਣੀ ਵਿੱਚ ਇਹ ਅੰਮ੍ਰਿਤ ਸਰੋਵਰ ਵੀ ਹੈ, ਇਹਦੇ ਵਿੱਚ ਡੁਬਕੀ ਵੀ ਲਾਣੀ ਹੈ, ਇਸ ਘਰ ਵਿੱਚ ਅਸੀਂ ਰਹਿਣਾ ਵੀ ਹੈ, ਇਹ ਘਰ ਵੀ ਹੈ ਸਾਡਾ। ਇਹ ਜੋ ਗੁਰੂ ਕਹਿ ਰਹੇ ਨੇ, ਗੁਰੂ ਕਹਿ ਰਿਹਾ ਨਾ ਭਈ ਇਹਨੂੰ ਮਨ ਵਿੱਚ ਧਾਰਨ ਕਰ ਲੈਣਾ। ਫਿਰ ਕੀ ਕਰਨਾ ਹੈ? ਮਹਾਰਾਜ ਕਹਿੰਦੇ ਨੇ, ਗੁਰ ਕੀ ਆਗਿਆ ਮਨ ਮੈਂ ਸਹੈ। ਕਹਿੰਦੇ ਜਿਹੜਾ ਬੰਦਾ ਆਪਸ ਕੋ ਕਰ ਕਛੁ ਨਾ ਜਨਾਵੈ, ਆਪਣੇ ਆਪ ਨੂੰ ਤਾਂ ਕੁਛ ਸਮਝਦਾ ਹੀ ਨਾ ਹੋਵੇ, ਆਪਣੇ ਆਪ ਨੂੰ ਤੇ ਸੇਵਕਾਂ ਦਾ ਸੇਵਕ ਮੰਨੇ, ਸੇਵਕ ਜਾਣਦਾ ਹੋਵੇ ਆਪਣੇ ਆਪ ਨੂੰ। ਕਈ ਵਾਰੀ ਨਾ ਦੋ ਅੱਖਰ ਸਾਨੂੰ ਬਾਣੀ ਦੇ ਆ ਜਾਂਦੇ ਨਾ, ਅਸੀਂ ਸੰਤ ਬਣ ਕੇ ਬਹਿ ਜਾਈਦਾ, ਪੁੱਛਾਂ ਦੇਣ ਬਹਿ ਜਾਈਦਾ। ਮਹਾਰਾਜ ਕਹਿੰਦੇ ਗੁਰੂ ਦੀ ਆਗਿਆ ਨੂੰ ਮਨ ਵਿੱਚ ਧਾਰੋ। ਆਪਸ ਕੋ, ਆਪਣੇ ਆਪ ਨੂੰ ਕੁਛ ਨਾ ਜਣਾਉਣ ਦੀ ਕੋਸ਼ਿਸ਼ ਨਾ ਕਰੋ ਵੀ ਮੈਂ ਬਹੁਤ ਨਾਮ ਜਪਦਾ, ਮੈਂ ਬਹੁਤ ਵੱਡਾ ਹਾਂ। ਨਹੀਂ ਪਿਆਰੇ ਸਾਧ ਸੰਗਤ, ਨਿਮਰਤਾ ਵਿੱਚ ਆ ਕੇ, ਪ੍ਰੇਮ ਵਿੱਚ ਆ ਕੇ ਗੁਰੂ ਦੀ ਟਹਿਲ ਸੇਵਾ ਕਰਨੀ। ਆਪਣੇ ਆਪ ਨੂੰ ਜਣਾਉਣਾ ਨਹੀਂ ਵੀ ਮੈਂ ਬਹੁਤ ਵੱਡਾ ਹਾਂ, ਮੈਂ ਤੇ ਗੁਰੂ ਦੀ ਬਹੁਤ ਸੇਵਾ ਕਰਦਾ। ਨਾ, ਆਪ ਨੂੰ ਆਪਣੇ ਆਪ ਨੂੰ ਨਿਮਾਣਾ ਹੀ ਦੱਸਣਾ ਹੈ, ਨਿਮਾਣੇ ਬਣ ਕੇ ਰਹਿਣਾ ਹੈ। ਹਰ ਹਰ ਨਾਮ ਹਿਰਦੇ ਸਦ ਧਿਆਵੈ। ਆਪਣੇ ਆਪ ਨੂੰ ਕੁਝ ਜਣਾਉਣ ਦੀ ਜ਼ਰੂਰਤ ਨਹੀਂ ਹੈ, ਆਪਣੀ ਵਡਿਆਈ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਕਹਿੰਦੇ ਬਸ ਇੱਕ ਕੰਮ ਕਰ ਲਿਆ ਕਰ, ਹਰ ਹਰ ਨਾਮ ਹਿਰਦੈ ਸਦ ਧਿਆਵੈ। ਹਮੇਸ਼ਾ ਉਹਨੂੰ ਪ੍ਰਮਾਤਮਾ ਨੂੰ, ਵਾਹਿਗੁਰੂ ਦੀ ਬੰਦਗੀ ਵਿੱਚ ਲੱਗਾ ਰਿਹਾ ਕਰ। ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਬੱਚੀਆਂ ਪ੍ਰਸ਼ਾਦਾ ਬਣਾਉਂਦੀਆਂ ਨਾ, ਵਾਹਿਗੁਰੂ ਵਾਹਿਗੁਰੂ। ਆਟਾ ਗੁੰਨਣ ਲੱਗੇ ਨਾ, ਵਾਹਿਗੁਰੂ ਵਾਹਿਗੁਰੂ। ਪਾਣੀ ਪਾਉਣ ਲੱਗੇ, ਵਾਹਿਗੁਰੂ ਵਾਹਿਗੁਰੂ। ਉਹ ਜਿਹੜਾ ਲੰਗਰ ਆਪ ਜੀ ਵਾਹਿਗੁਰੂ ਦੇ ਨਾਮ ਸਿਮਰਨ ਦੇ ਨਾਲ ਵਿੱਚ ਤਿਆਰ ਕਰਦੇ ਹੋ ਨਾ ਪਿਆਰੀ ਸਾਧ ਸੰਗਤ, ਉਹ ਫਿਰ ਅੰਮ੍ਰਿਤ ਬਣ ਜਾਂਦਾ ਹੈ।
ਉਹ ਫਿਰ ਐਸਾ ਅਸਰ ਕਰਦਾ ਹੈ ਆਪਦੇ ਪਰਿਵਾਰ ਦੇ ਉੱਤੇ, ਗੁਰਮੁਖ ਬਣ ਜਾਂਦਾ ਪਰਿਵਾਰ। ਇਹ ਨਹੀਂ ਹੈ ਵੀ ਕੰਮ ਕਰਨੇ ਬੰਦ ਕਰ ਦੂਗਾ, ਨਾ, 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 ਕੰਮ ਤੇ ਬਹੁਤ ਦ੍ਰਿੜਤਾ ਦੇ ਨਾਲ ਕਰਨਗੇ, ਬਹੁਤ ਧਨ ਕਮਾਉਣਗੇ। ਮਹਾਰਾਜ ਜਿਹੜੇ ਨਾਮ ਦੇ ਵਪਾਰੀ ਆ ਨਾ, ਧਨ ਵੀ ਬਹੁਤ ਦਿੰਦਾ, ਐਸੀ ਗੱਲ ਨਹੀਂ ਹੈ। ਪਰ ਤੂੰ ਇੱਕ ਕੰਮ ਕਰਿਆ ਕਰ, ਕਹਿੰਦੇ ਹਰੀ ਦਾ ਨਾਮ, ਪਰਮਾਤਮਾ ਦਾ ਨਾਮ, ਵਾਹਿਗੁਰੂ ਵਾਹਿਗੁਰੂ ਸਦਾ ਹੀ ਧਿਆਈ ਜਾਇਆ ਕਰ। ਤੇ ਇੱਕ ਚੀਜ਼ ਜਿਹੜੀ ਤੇਰੀ ਬਹੁਤ ਕੀਮਤੀ ਚੀਜ਼ ਹੈ ਨਾ, ਇਹ ਤੇਰੇ ਕੰਟਰੋਲ ਵਿੱਚ ਵੀ ਹੈ ਨਹੀਂ। ਕੀ ਹੈ? ਕਹਿੰਦੇ ਮਨ ਹੈ। ਇਹ ਮਨ ਇਹਦੇ ਕੰਟਰੋਲ 'ਚ ਨਹੀਂ ਰਹਿੰਦਾ, ਬਾਗੀ ਹੋ ਜਾਂਦਾ ਹੈ। ਕਦੀ ਕਾਮ ਵਾਸਨਾ ਨੂੰ ਦੌੜਦਾ ਹੈ, ਕਦੀ ਲੋਭ ਨੂੰ, ਕਦੀ ਲਾਲਚ ਨੂੰ, ਸਾਰਾ ਦਿਨ ਇਹਦੀ ਦੌੜ ਲੱਗੀ ਰਹਿੰਦੀ ਹੈ। ਕਹਿੰਦੇ ਇਹ ਵੇਚ ਦੇ ਮਹਾਰਾਜ, ਇਹਨੂੰ ਵੇਚ ਦੇ। ਕਿਹਨੂੰ ਵੇਚਣਾ ਹੈ? ਵਾਹਿਗੁਰੂ ਚਰਨਾਂ 'ਚ, ਸੱਚੇ ਪਾਤਸ਼ਾਹ ਨੂੰ ਕਹਿੰਦੇ ਵੇਚ ਦੇ ਇਹ। ਮਨ ਵੇਚੇ ਸਤਿਗੁਰ ਕੇ ਪਾਸ। ਮਨ ਵੇਚ ਦੇ ਸਤਿਗੁਰੂ ਕੋਲ, ਆਪਣਾ ਮਨ ਵੇਚ ਦੇ। ਮਹਾਰਾਜ, ਮੇਰਾ ਮਨ ਲੈ ਲਓ, ਮੈਨੂੰ ਆਪਣਾ ਨਾਮ ਦਿਓ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਅ। ਚਾਅ ਦੇ ਨਾਲ, ਸ਼ੌਂਕ ਨਾਲ ਤੇਰਾ ਨਾਮ ਜਪਾਂ, ਬੰਦਗੀ ਕਰਾਂ ਸਤਿਗੁਰੂ ਜੀ। ਕਹਿੰਦੇ ਫਿਰ ਕੀ ਹੁੰਦੇ ਨੇ, ਜਾਂ ਜਿਹੜੇ ਮਨ ਸਤਿਗੁਰ ਦੇ ਚਰਨਾਂ 'ਚ ਵੇਚ ਦਿੱਤਾ ਨਾ, ਤੇ ਫਿਰ ਸਤਿਗੁਰ ਕੀ ਕਰਦੇ ਨੇ? ਫਿਰ ਕਹਿੰਦੇ, ਤਿਸ ਸੇਵਕ ਕੇ ਕਾਰਜ ਰਾਸ, ਉਹਦੇ ਸਾਰੇ ਕਾਰਜ, ਸਭੇ ਕਾਰਜ, ਉਹਦੀਆਂ ਸਭੇ ਜ਼ਰੂਰਤਾਂ ਪੂਰੀਆਂ ਕਰਦਾ ਮਹਾਰਾਜ। ਫਿਰ ਸੇਵਾ ਕਰਤ ਨ ਹੋਏ ਨਹਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਹਾਰਾਜ ਕਹਿੰਦੇ ਨੇ, ਉਹਦੀ ਸੇਵਾ ਕਰਦੇ ਕਰਦੇ, ਆਹ, ਇੰਨੀ ਸੇਵਾ ਕਰ ਲਓ, ਜਿਸ ਸੇਵਾ ਦੇ ਨਾਲ ਫਿਰ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ, ਨਾਮ ਜਪਦਿਆਂ ਜਪਦਿਆਂ, ਬੰਦਗੀ ਕਰਦਿਆਂ ਕਰਦਿਆਂ। ਕਹਿੰਦੇ ਤਿਸ ਕੋ ਹੋਤ ਪ੍ਰਾਪਤ ਸੁਆਮੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਕਹਿੰਦੇ ਫਿਰ ਆਪਣੀ ਕਿਰਪਾ ਜਿਸ ਆਪ ਕਰੈ, ਜਿਹਦੇ ਤੇ ਆਪਣੀ ਕਿਰਪਾ ਮਹਾਰਾਜ ਆਪ ਕਰ ਦਿੰਦਾ ਨਾ, ਫਿਰ ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਪਾਤਸ਼ਾਹ ਕਹਿੰਦੇ ਨੇ, ਪੰਜਵੇਂ ਗੁਰੂ ਨਾਨਕ ਕਹਿੰਦੇ ਨੇ, ਨਾਨਕ ਸੋ ਸੇਵਕ, ਉਹ ਸੇਵਕ ਜਿਹੜਾ ਨਾ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲੈਂਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜਿਹੜੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਕੇ ਵਾਹਿਗੁਰੂ ਦਾ ਸਿਮਰਨ ਭਗਤੀ 'ਚ ਲੱਗ ਜਾਵਾਂਗੇ ਨਾ, ਤੇ ਇੱਕ ਦਿਨ ਐਸਾ ਆਉਣਾ ਮੇਰੀ ਸਾਧ ਸੰਗਤ, ਆਪ ਜੀ ਨੇ ਮਹਾਰਾਜ ਪਾਸ ਬੇਨਤੀਆਂ ਕਰਨੀਆਂ, ਮਹਾਰਾਜ ਜੀ ਆਪਣਾ ਨਾਮ ਦਿਓ, ਮੈਨੂੰ ਅੰਮ੍ਰਿਤ ਛਕਾਓ, ਮੈਨੂੰ ਵਿਛੜੇ ਹੋਏ ਨੂੰ ਆਪ ਮਿਲਾ ਲਓ। ਐਸੀਆਂ ਬੇਨਤੀਆਂ ਆਪ ਜੀ ਨੇ ਗੁਰੂ ਚਰਨਾਂ ਵਿੱਚ ਕਰਨੀਆਂ। ਸੋ ਪਿਆਰੀ ਸਾਧ ਸੰਗਤ, ਇੱਕ ਵਾਰ ਫਿਰ ਸਮਾਪਤੀ ਸਮੇਂ ਵੀ ਆਪ ਜੀ ਨੂੰ ਯਾਦ ਕਰਾ ਦਿੰਦੇ ਹਾਂ ਭਾਈ, ਲਾਈਕ, ਕਮੈਂਟਸ ਤੇ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਸਬਸਕ੍ਰਾਈਬ ਉਹ ਜ਼ਰੂਰ ਕਰੋ। ਬੇਨਤੀ ਹੈ ਪਿਆਰੀ ਸਾਧ ਸੰਗਤ, ਇੱਥੇ ਹੀ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।